ਇਹ ਜਿਹੜੀ ਚੋਣ ਹੈ ਇਹ ਚੋਣ ਜਿਹੜੀ ਇਲੈਕਸ਼ਨ ਹੈ 10 ਤਰੀਕ ਨੂੰ ਇਹ ਆਉਣੀ ਨਹੀਂ ਚਾਹੀਦੀ ਸੀ ਜੇ ਬੰਦੇ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਸੀ ਪਰ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ ਪਰ ਉਹ ਬੰਦਾ ਇਹੋ ਜਿਹਾ ਨਿਕਲਿਆ ਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਣਾ ਮਾਰਦਾ ਰਿਹਾ ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ 10 ਤਰੀਕ ਨੂੰ ਉੱਤਰ ਜੂਗਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ ਤੇ ਲੋਕ ਜਦੋਂ ਚੁਣ ਲੈਣ ਲੋਕਾਂ ਨੂੰ ਤੁਸੀਂ ਐ ਚੁਟਕੀ ਸਮਝਣ ਲੱਗ ਜਾਓ ਇਹ ਗਲਤ ਗੱਲ ਆ ਸੋ ਧੋਖਾ ਜਿਹੜਾ ਕੀਤਾ ਇਹਨੂੰ ਪਹਿਲਾਂ ਵਾਲੇ ਉਮੀਦਵਾਰ ਨੇ ਉਹ ਗਲਤ ਆ ਤੇ ਅੱਜ ਤੁਹਾਡਾ ਕਾਠੇ ਦੱਸਦਾ ਕਿ ਤੁਸੀਂ ਉਹਨੂੰ ਸਭ ਕਿਸਕਾਉਣ ਵਾਸਤੇ ਤਿਆਰ ਹੋ 10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ ਦੋ ਜਾਣੇ ਸੀ ਉਹ ਬਹੁਤ ਮਿਹਨਤ ਕੀਤੀ ਮੈਂ ਵੀ ਪਿਛਲੀ ਵਾਰ ਜਿੰਮੀ ਚੌਣ ਚ ਮਿਹਨਤ ਕੀਤੀ ਐਮਪੀ ਵਾਸਤੇ ਐਮਪੀ ਬਣਾਇਆ ਦਿੱਲੀ ਭੇਜਤਾ ਪਰ ਮਨ ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ ਇਹ ਤਾਂ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ ਕੀ ਮਿਲ ਗਿਆ ਵਿਹਲਾ ਹੋ ਗਿਆ ਇੱਕ ਵਿਹਲਾ ਹੋ ਗਿਆ ਇੱਕ 13 ਤਰੀਕ ਨੂੰ ਵਿਹਲਾ ਹੋ ਜੂ ਆ ਸਾਰਾ ਖਰਚਾ ਜਿਹੜਾ ਹੋ ਰਿਹਾ ਇਹ ਖਰਚਾ ਜਿਹੜਾ ਖਜ਼ਾਨੇ ਚ ਹੀ ਹੋਊਗਾ ਕਿਤੇ ਨਾ ਕਿਤੇ ਤੁਹਾਡੇ ਟੈਕਸ ਦੇ ਪੈਸੇ ਇਹ ਹੋਣਾ ਨਹੀਂ ਚਾਹੀਦਾ ਸੀ ਇਹ ਹਜੇ ਉਮੀਦਵਾਰ ਜਿਹਹੇ ਜਿਹੜੇ ਛੱਡਦੇ ਨੇ ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਤੇ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ ਦਾ ਤੇਰੀ ਸੋਚ ਦੇ ਤੇਰਾ ਦੇ ਆਗੇ ਖੋਕ ਕੇ ਦਾ ਤੇਰੀ ਸੋਚ ਬੈ ਚਲੋ ਪ੍ਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਇੱਕ ਸੌ ਨੇਕ ਇਮਾਨਦਾਰ ਸੱਚੀ ਮੁੱਚੀ ਜਿਹਦਾ ਨਾਮ ਵੀ ਭਗਤਾਂ ਜਿਹੜਾ ਹੈ ਵੀ ਭਗਤਾਂ ਉਹਨੂੰ ਮੌਕਾ ਦੇਣਾ ਚਾਹੀਦਾ ਪਿਆਰੋਂ ਇਸ ਗੱਲ ਵਾਸਤੇ ਮੈਂ ਆਪਣੇ ਪਰਿਵਾਰ ਸਮੇਤ ਇੱਥੇ ਆਇਆ ਮੈਨੂੰ ਜਿੱਥੇ ਮਰਜੀ ਲੈ ਜਿਓ ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ ਕਿਉਂ ਨਹੀਂ ਜਾਂਦਾ ਹੁੰਦਾ ਬਈ ਅਸੀਂ ਸਾਡੇ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਮੈਂ ਜਲੰਧਰ ਵੈਸ ਦੇ ਆ ਸੀਟ ਦੇ ਨਾਲ ਨਾ ਹਾਰਨ ਨਾਲ ਸਰਕਾਰ ਨੂੰ ਫਰਕ ਪੈਂਦਾ ਨਾ ਕਿਸੇ ਦੇ ਜਿੱਤਣ ਨਾਲ ਉਹਨਾਂ ਨੂੰ ਪੈਂਦਾ ਪਰ ਆਪਣੇ ਜਿੱਤਣ ਨਾਲ ਇਸ ਇਲਾਕੇ ਨੂੰ ਬਹੁਤ ਫਰਕ ਪਊਗਾ ਤੁਸੀਂ ਇਹਨਾਂ ਨੂੰ विधान सवा ਦੀਆਂ ਪੌੜੀਆਂ ਚੜਾਵਾਂਗੇ ਉਦੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾਵਾਂਗਾ ਇੱਕੋ ਜੈਤੂ ਪਕਾਉਣੀ ਹੈ ਫਕਤ ਬੱਟ ਕਰਾਉਣੀ ਹੈ ਸੋ ਵੀਰੋ ਤੁਸੀ 10 ਤਰੀਕ ਨੂੰ ਵੋਟਾਂ ਪਾਓ ਅਬ ਤੇ ਜਿਹੜੇ ਬੰਦੇ ਨੇ ਤੁਹਾਡੇ ਵਾਂਗੂ ਗਰੀਬੀ ਹੰਡਾਈ ਹੈ ਤੁਹਾਡੀਆਂ ਸਮੱਸਿਆਵਾਂ ਜਾਣਦਾ ਹੈ ਉਹਨੂੰ ਵੋਟਾਂ ਪਾਓ ਤੇ ਉਹ ਤੋਂ ਬਾਅਦ ਜੋ ਵੀ ਲਿਖ ਕੇ ਦੇਣਗੇ ਮਹਿੰਦਰਪੱਗ ਜੀ ਤੁਹਾਡੇ ਐਮਐਲਏ ਜੋ ਸੀਵਰੇਜ ਦਾ ਲੇਟਾਂ ਦਾ ਜੋ ਕੰਮ ਲਿਖ ਕੇ ਦੇਣਗੇ ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੈ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ ਸੋ ਜਲੰਧਰ ਬੈਸਟ ਨੂੰ ਡਬਲਯੂ ਵਾਲਾ ਬੈਸਟ ਹੈ ਆਪਾਂ ਬੀ ਵਾਲਾ ਬੈਸਟ ਬਣਾਉਣਾ ਜਲੰਧਰ ਬੈਸਟ ਸੋ ਮੈਂ ਇੱਥੇ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਮੈਂ ਕਿਰਾਏ ਦੀ ਲੈ ਸਕਦਾ ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ ਕਿ ਮੈਂ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ ਸੋ ਮੈਂ ਹਫਤੇ 'ਚੋ ਦੋ ਤਿੰਨ ਦਿਨ ਇੱਥੇ ਰਿਆ ਕਰੂੰਗਾ ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ ਮੰਗਲਵਾਰ ਬੁੱਧਵਾਰ ਜਾਂ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਸਰਕਾਰ ਤੁਹਾਡੇ ਦੁਆਰ ਤੇ ਇੱਥੇ ਜਲੰਧਰ ਚ ਆ ਕੇ ਬੈਠਿਆ ਕਰੂਗੀ ਆ ਇਲਾਕੇ ਦੇ ਮਾਝੇ ਦੇ 도ਆਬੇ ਦੇ ਸਾਰੇ ਕੰਮ ਕਰਾਂਗਾ ਆਪਣਾ ਮਸ਼ੀਨ ਚ ਕਿੰਨੇ ਨੰਬਰ ਤੇ ਵੱਟਣਾ ਹੈ 5 ਨੰਬਰ 5 ਨੰਬਰ ਆਪਣਾ ਬਟਨ ਜਿਹੜਾ ਹੈ ਮਸ਼ੀਨ ਚ 5 ਨੰਬਰ ਤੇ ਆਉਣਾ ਪਹਿਲੇ ਨੰਬਰ ਆਉਣਾ ਪਹਿਲੇ ਨੰਬਰ ਤੇ ਸੋ ਇਸ ਪਰਿਵਾਰ ਨੇ ਬਹੁਤ ਸੇਵਾ ਪਹਿਲਾਂ ਵੀ ਕੀਤੀ ਹੈ ਇਹ ਪਰਿਵਾਰ ਤੁਹਾਡੇ ਜਾਣਿਆ ਪਛਾਣਿਆ ਇੱਥੇ ਰਹਿਣ ਵਾਲੇ ਨੇ ਇਹ ਕਿਸੇ ਨਸ਼ਿਆਂ ਦੇ ਕਾਰੋਬਾਰ ਚ ਨਹੀਂ ਹੈਗੇ ਇਹਨਾਂ ਦਾ ਕਿਸੇ ਬੱਸਾਂ ਚ ਜਸਾ ਨਹੀਂ ਇਹਨਾਂ ਦਾ ਧਾਦਿਆਂ ਚ ਜਸਾ ਨਹੀਂ ਇਨਾਂ ਦਾ ਹਿੱਸਾ ਤਾਂ ਜਲੰਧਰ ਬੈਸ ਦੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੋ ਕੇ ਤੇ ਉਹ ਡਰੀ ਜਾਂਦੇ ਹੁਣ ਕਿਉਂਕਿ ਹੁਣ ਪਰਚੇ ਪੈਣਗੇ ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ ਹੁਣ ਡਰੀ ਜਾਂਦੇ ਆ ਕੀ ਬਣੂਗਾ ਮੈਂ ਤੁਹਾਨੂੰ ਦੱਸਿਆ ਇੱਕ ਵੇਲਾ ਹੋ ਗਿਆ ਦੂਜਾ ਹੋ ਜਾਊਗਾ ਠੀਕ ਹੈ ਨਾ ਗਲਤ ਬੰਦੇ ਮੈਂ ਦੇਖੋ ਮੈਂ ਕਹਿਣਾ ਚਾਹੁੰਨਾ মিডিਆ ਖਰਾ ਸਾਰਾ ਜੇ ਕਿਤੇ ਕੋਈ ਐਹੋ ਜੀ ਮਸ਼ੀਨ ਬਣ ਜੇ ਅੱਜ ਕੱਲ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ ਉਹ ਇੱਥੇ ਲੱਗ ਜਾਂਦੀ ਹੈ ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ ਜੇ ਕਿਤੇ ਕੋਈ ਐਹੋ ਜੀ ਮਸ਼ੀਨ ਆ ਜਾਏ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ ਚ ਕਿੰਨੇ ਪਰਸੈਂਟ ਖੋਟ ਹੈ ਇਹਦਾ ਦਿਲ ਕਿੰਨਾ ਬੇਈਮਾਨ ਹੈ ਸਭ ਤੋਂ ਪਹਿਲਾਂ ਮੈਂ ਖਰੀਦੂ ਉਹ ਮਸ਼ੀਨ ਵੀ ਲਾ ਲਾ ਕੇ ਚੈੱਕ ਕਰੀਏ ਯਾਰ ਕਮਾਲ ਹੈ ਪੰਜਾਬੀਆਂ ਨੇ ਮੌਕਾ ਦੇਤਾ ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਛਾਹ ਨਹੀਂ ਪਾਏ ਪਛਾਹ ਨਹੀਂ ਪਾਏ ਲੁੱਟਣ ਚ ਲੁੱਟਣ ਵਾਲ ਨੂੰ ਬੈ ਗਏ ਕਿੱਧਰੋਂ ਵੱੱਡ ਲੁੱਟ ਹੁੰਦੀ ਐ ਸੋ ਪੈਸਾ ਨਾਲ ਨਹੀਂ ਜਾਣਾ ਜਿੰਨੇ ਮਰਜ਼ੀ ਇਕੱਠੇ ਕਰ ਲੋ ਆ ਕਹਿਦੇ ਉਹਨਾਂ ਨੂੰ ਕਿ ਭਵੰਤਮਨ ਆਇਆ ਸੀ ਉਹ ਐ ਕਹਿੰਦਾ ਸੀ ਕਿ ਜਿੰਨੇ ਮਰਜ਼ੀ ਇਕੱਠੇ ਕਰ ਲੋ हीरे मोती मगर ख्याल इतना रहे कफन पे जेब नहीं होती। दादु भाँ। दादु भाँ। दादु भाँ। तो थोड़ा जोश है, रहेश देख अरविंद केजरीवाल जी उन्होंने स्नेहा है कि जलंधर वाले वालों ठंडिया हवा बुले तो के बोले आकून मिलेगा कि मैं एक पार्टी बनाई जी पार्टी बंद बोल रही है अपनी सीट है आप रखनी है ਝਾਰੂ ਦਾ ਚੋਣਸ਼ੈਣ ਆਪਣੇ ਦੋਸਤਾਂ ਮਿੱਤਰਾਂ ਨੂੰ ਹੋ ਸਕਦਾ ਘਰ ਘਰ ਮੈਂ ਨਾ ਪਹੁੰਚ ਸਕਾਂ ਹੋ ਸਕਦਾ ਮੈਂ ਉਸ ਜਗ੍ਹਾ ਤੇ ਕਈ ਜਗ੍ਹਾ ਤੇ ਨਾ ਪਹੁੰਚ ਸਕਾਂ ਪਰ ਇਹ ਨਾ ਸੋਚਿਓ ਕਿ ਜੇ ਭਗਵਾਨ ਸਮਾਨ ਆਇਆ ਤਾਂ ਬੋਟ ਪਾਣ ਦੇ ਵੀਰੋ ਮੈਂ ਬੋਟ ਆਪਣੇ ਬੱਚਿਆਂ ਵਾਸਤੇ ਵੀ ਮੰਗ ਰਿਹਾ ਮੈਂ ਥੋੜੇ ਬੱਚਿਆਂ ਵਾਸਤੇ ਮੰਗ ਰਿਹਾ ਗਰੀਬੀਆਂ ਦੂਰ ਕਰਾਂਗੇ ਨੌਕਰੀਆਂ ਦੇਵਾਂਗੇ ਚੰਗੇ ਸਕੂਲ ਖੋਲਾਂਗੇ ਚੰਗੇ ਹਸਪਤਾਲ ਹੋਣਗੇ ਜੀਵਨ ਪੱਧਰ ਉੱਚਾ ਚੱਕਾਂਗੇ ਤੁਸੀਂ ਸਾਰੇ ਲੱਗ ਜਾਓ सारे भगवंत मान बण जो साई कजरीव बण जो मैनू बड़ी ख़ुशी हो